ਨਮਸਕਾਰ, ਇਨਸਾਫ ਟੀਵੀ ਦੇਖ ਰਹੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਗੁਰਦਾਸਪੁਰ ਬੱਸ ਸਟੈਂਡ ਦੇ ਬਾਹਰ ਪੀਰ ਬਾਬਾ ਦੀ ਦਰਗਾਹ ਦੇ ਕੋਲ ਬੱਸ ਸਟੈਂਡ ਯੂਨੀਅਨ ਦੇ ਪ੍ਰਧਾਨ ਅਤੇ ਰੇਹੜੀ ਫੜੀ ਯੂਨੀਅਨ ਦੇ ਪ੍ਰਧਾਨ ਦਿਨੇਸ਼ ਕੁਮਾਰ ਮੁੰਨਾ ਵੱਲੋਂ ਬਾਬਾ ਬੋਲੇਨਾਥ ਪਰਿਵਾਰ ਦੀ ਮੂਰਤੀ ਦੀ ਸਥਾਪਨਾ ਸਾਥੀਆਂ ਨਾਲ ਕਰਵਾਈ ਗਈ, ਜਿੱਥੇ ਹਵਨ ਯੱਗ ਕੀਤਾ ਗਿਆ ਅਤੇ ਲੰਗਰ ਵੀ ਲਗਾਏ ਗਏ। ਦੱਸ ਦਈਏ ਕਿ ਅੱਜ ਰੇਹੜੀ ਫੜੀ ਯੂਨੀਅਨ ਦੇ ਪ੍ਰਧਾਨ ਦਿਨੇਸ਼ ਕੁਮਾਰ ਮੁੰਨਾ ਅਤੇ ਰੇਹੜੀ ਫੜੀ ਯੂਨੀਅਨ, ਬੱਸ ਸਟੈਂਡ ਯੂਨੀਅਨ ਗੁਰਦਾਸਪੁਰ ਮਾਂ ਵੈਸ਼ਨੋ ਦੇਵੀ ਕਲੱਬ ਦੇ ਸਹਿਯੋਗ ਨਾਲ ਹਰ ਸਾਲ ਇੱਥੇ ਮਹਾਮਾਈ ਦਾ ਭੰਡਾਰਾ ਕਰਵਾਇਆ ਜਾਂਦਾ ਸੀ, ਪਰ ਇਸ ਵਾਰ ਕਰੋਨਾ ਮਹਾਮਾਰੀ ਦੇ ਚਲਦਿਆਂ ਭੰਡਾਰਾ ਅਤੇ ਜਾਗਰਣ ਨਾ ਕਰਕੇ ਸ਼ਿਵ ਪਰਿਵਾਰ ਦੇ ਮੈਂਬਰਾਂ ਦੀ ਮੂਰਤੀ ਦੀ ਸਥਾਪਨਾ ਪੂਰੇ ਰੀਤੀ ਰਿਵਾਜਾਂ ਨਾਲ ਕੀਤੀ ਗਈ ਅਤੇ ਲੰਗਰ ਵੀ ਲਗਾਏ ਗਏ ਅਤੇ ਭੰਡਾਰੇ ਦਾ ਆਯੋਜਨ ਕੀਤਾ ਗਿਆ। ਦੇਖੋ ਇਨਸਾਫ ਟੀਵੀ ਤੇ ਬਿਊਰੋ Deepak Saini ਦੀ ਖਾਸ ਰਿਪੋਰਟ।
ਬੰਮ ਬੰਮ ਬੋਲੇ, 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 ਬੰਮ ਬੰਮ।
ਜਨਕਾਰਾ ਭੋਲੇਨਾਥ ਦਾ।
ਹਰ ਹਰ ਮਹਾਦੇਵ, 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 ਮਹਾਦੇਵ।
ਹਰ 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 ਹਰ। ਲਓ ਜੀ, ਇਹ ਗੁਰਦਾਸਪੁਰ ਰੇਹੜੀ ਫੜੀ ਯੂਨੀਅਨ ਬੱਸ ਸਟੈਂਡ ਜੈ ਮਾਂ ਵੈਸ਼ਨੋ ਦੇਵੀ ਕਲੱਬ ਵੱਲੋਂ ਅੱਗੇ ਇੱਥੇ ਬਾਬਾ ਪੰਜ ਪੀਰ ਜੀ ਦੀ ਜਗ੍ਹਾ ਹੈਗੀ ਆ ਤੇ ਪਿਛਲੀ ਵਾਰੀ ਵੀ ਇੱਥੇ ਜਿਹੜੀ ਬਾਬਾ ਸ਼ਨੀ ਦੇਵ ਦੀ ਮੂਰਤੀ ਆ ਜਿਹੜੀ ਸਥਾਪਨਾ ਕੀਤੀ ਸੀਗੀ। ਤੇ ਕੁਛ ਸਾਡੇ ਕੋਲ ਹਰ ਸਾਲ ਦੇ ਸਾਲ ਅਸੀਂ ਜਗਰ- ਜਾਗਰਣ ਮਹਾਮਾਈ ਦਾ ਕਰਦੇ ਹਾਂ। ਐਤਕੀਂ ਮਹਾਮਾਈ ਦਾ ਜਾਗਰਣ ਨਹੀਂ ਹੋ ਸਕਿਆ ਕਿਉਂਕਿ ਕਰੋਨਾ ਦੇ ਚਲਦੇ ਹੋਏ ਇਹ ਜਾਗਰਣ ਨਹੀਂ ਹੋ ਸਕਿਆ। ਇਸ ਕਰਕੇ ਕਿ ਜਿਹੜਾ ਸਾਡੇ ਕੋਲ ਫੰਡ ਬਚਿਆ ਸੀਗਾ, ਅਸੀਂ ਸਾਰਿਆਂ ਨੇ ਮੈਂਬਰਾਂ ਨੇ ਸਲਾਹ ਕੀਤੀ ਕਿ ਸ਼ਿਵ ਪਰਿਵਾਰ ਦੀ ਜਿਹੜੀ ਮੂਰਤੀ ਦੀ ਸਥਾਪਨਾ ਜਿਹੜੀ ਆ ਇਸ ਜਗ੍ਹਾ ਉੱਤੇ ਕਰ ਦਿੱਤੀ ਜਾਵੇ, ਕਿਉਂਕਿ ਇਥੋਂ ਕਾਫੀ ਆਉਂਦੇ ਜਾਂਦੇ ਸ਼ਰਧਾਲੂ ਆ, ਮੱਥਾ ਟੇਕਦੇ ਨੇ ਤੇ ਇੱਥੋਂ ਮੱਥਾ ਟੇਕ ਕੇ ਜਾਂਦੇ ਆ। ਬਾਕੀ ਪੂਰੀ ਵਿਧੀ ਵਿਧਾਨ ਦੇ ਨਾਲ ਪੰਡਤਾਂ ਨੂੰ ਸੱਦ ਕੇ ਆਪਣੇ ਬਿਲਕੁਲ ਆਪਣੇ ਹਵਨ ਜੱਗ ਕਰਾਇਆ ਤੇ ਲੰਗਰ ਦੀ ਵਿਵਸਥਾ ਵੀ ਕਰਵਾਈ ਆ ਤੇ ਬੜੇ ਰੀਝ ਦੇ ਨਾਲ ਜਿਹੜੇ ਸਾਡੇ ਮੈਂਬਰ ਹੈਗੇ ਨੇ ਇਹਦੇ ਕਲੱਬ ਦੇ ਸੇਵਾ ਕਰ ਰਹੇ ਨੇ ਤੇ ਅੱਗੇ ਵੀ ਇਹ ਸੇਵਾ ਮਹਾਮਾਈ ਨੇ ਚਾਹਿਆ, ਭੋਲੇਨਾਥ ਨੇ ਚਾਹਿਆ ਤੇ ਇੱਦਾਂ ਦੀਆਂ ਸੇਵਾ ਅੱਗੇ ਵੀ ਹੁੰਦੀਆਂ ਰਹਿਣਗੀਆਂ। ਦੂਜੇ ਪਾਸੋਂ ਇੱਕ ਮੈਂ ਹੋਰ ਆਪਣੇ ਸ਼ਹਿਰ ਵਾਸੀਆਂ ਨੂੰ ਜਾਂ ਪੂਰੇ ਆਪਣੇ ਹਿੰਦੁਸਤਾਨ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਆਪਣੀ ਰੇਹੜੀ ਫੜੀ ਯੂਨੀਅਨ ਵੱਲੋਂ ਕਿ ਲਵ ਜਿਹਾਦ ਦਾ ਜਿਹੜਾ ਇਹ ਮੁੱਦਾ ਉੱਠਿਆ, ਇਹ ਬਹੁਤ ਹੀ ਜ਼ਿਆਦਾ ਮਾੜਾ ਮੁੱਦਾ ਏ, ਠੀਕ ਆ। ਇਹਦੇ ਵਿੱਚ ਜਿਹੜੀਆਂ ਵੀ ਆਪਣੇ ਸੂਬੇ ਇਸ ਦਾ ਕਾਨੂੰਨ ਬਣਾ ਰਹੇ ਨੇ, ਅਸੀਂ ਉਹਦਾ ਪੂਰਾ ਮੈਂਬਰ ਜਿਹੜਾ ਸਮਰਥਨ ਕਰਦੇ ਹਾਂ ਤੇ ਇਹ ਜਿਹੜਾ ਲਵ ਜਿਹਾਦ ਆ ਇਹ ਬਿਲਕੁਲ ਹੀ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡੀਆਂ ਹਿੰਦੂਆਂ ਦੀਆਂ ਬੇਟੀਆਂ ਬਹੁਤ ਹੀ ਜ਼ਿਆਦਾ ਜਿਹੜੀ ਆ ਮਤਲਬ ਕੌਮਾਂ ਮੁਸਲਮਾਨ ਹੈਗੀ ਆ ਤੇ ਇਹ ਉਹਨਾਂ ਨੂੰ ਗਲਤ ਕਰਕੇ ਆਪਣੇ ਲਾਭ ਨਾਲ ਤੇ ਉਹਨਾਂ ਨੂੰ ਗਲਤ ਇਸਤੇਮਾਲ ਕਰਦੇ ਨੇ ਤੇ ਬਾਹਰ ਦੀਆਂ ਕੰਟਰੀਆਂ ਦੇ ਵਿੱਚ ਇਹਨਾਂ ਨੂੰ ਪਹੁੰਚਾਉਂਦੇ ਨੇ। ਜੈ ਹਿੰਦ, ਜੈ ਭਾਰਤ।